ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਜੀ ਤੁਹਾਡਾ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਨਵੀਂ ਵੀਡੀਓ ਵਿੱਚ ਜੀ ਆਪਾਂ ਹੈਂਡ ਪੇਂਟਿੰਗ ਦੇ ਛੋਟੇ-ਛੋਟੇ ਡਿਜ਼ਾਈਨ ਪਾ ਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਆਪਾਂ ਨਾ ਸੂਟਾਂ ਤੇ ਦੁਪੱਟਿਆਂ ਤੇ ਛੋਟੇ-ਛੋਟੇ ਫਲਾਵਰ ਵੀ ਪਾ ਕੇ ਆਪਾਂ ਨਵੀਂ ਲੁੱਕ ਦੇ ਸਕਦੇ ਹਾਂ ਸੂਟਾਂ ਨੂੰ ਤੇ ਦੁਪੱਟਿਆਂ ਨੂੰ ਜੀ। ਤੁਸੀਂ ਸਾਡੀ ਇਹ ਵੀਡੀਓ ਨੂੰ ਦੇਖ ਕੇ ਜੀ ਘਰ ਬੈਠੇ ਹੀ ਹਨਾ ਆਪਾਂ ਸੂਟ ਡਿਜ਼ਾਈਨ ਕਰ ਸਕਦੇ ਆਂਗੇ ਤੇ ਆਪਣੀ ਮਰਜ਼ੀ ਨਾਲ ਆਪਾਂ ਛੋਟੇ ਫਲਾਵਰ, ਵੱਡੇ ਫਲਾਵਰ ਹਨਾ ਹੈਂਡ ਪੇਂਟਿੰਗ ਦਾ ਕੰਮ ਹੈ ਜਿਹੜਾ ਘਰ ਵਿੱਚ ਹੀ ਕਰ ਸਕਦੇ ਆਂਗੇ, ਤਾਂ ਜੋ ਸੂਟਾਂ ਨੂੰ ਜਿਹੜੀ ਨਵੀਂ ਲੁੱਕ ਦਿੱਤੀ ਜਾ ਸਕੇ, ਤਾਂ ਜੋ ਜਿਹੜਾ ਆਪਾਂ ਜਿਹੜੇ ਕੱਪੜਿਆਂ ਨੂੰ ਸੋਹਣੇ ਸੋਹਣੇ ਡਿਜ਼ਾਈਨ ਹੈ ਹਨਾ ਦੇ ਸਕੀਏ ਜੀ, ਹਨਾ ਵਧੀਆ ਵਧੀਆ ਪੇਂਟ ਕਰ ਸਕੀਏ। ਘਰ ਬੈਠੇ ਹੀ ਆਪਾਂ ਦੇਖੋ ਕੋਈ ਔਖਾ ਕੰਮ ਨਹੀਂ ਹੈਗਾ ਹਨਾ, ਬਿਲਕੁਲ ਈਜ਼ੀ ਤਰੀਕੇ ਨਾਲ ਆਪਾਂ ਘਰ ਬੈਠੇ ਹੀ ਹਨਾ ਇਹ ਜਿਹੜੇ ਸੂਟ ਤੇ ਦੁਪੱਟੇ ਡਿਜ਼ਾਈਨ ਕਰ ਸਕਦੇ ਹਾਂ ਬਿਲਕੁਲ ਸੌਖੇ ਤਰੀਕੇ ਨਾਲ ਜੀ। ਜਿਹੜਾ ਹੈਂਡ ਪੇਂਟਿੰਗ ਆਪਾਂ ਹਨਾ ਘਰ ਬੈਠੇ ਹੀ ਸਿੱਖ ਸਕਦੇ ਆਂਗੇ। ਸਟੈਂਸ਼ਲ ਡਿਜ਼ਾਈਨ ਆ ਉਹ ਵੀ ਆਪਾਂ ਘਰ ਬੈਠੇ ਹੀ ਹਨਾ ਸੂਟ ਨੂੰ ਤਿਆਰ ਕਰ ਸਕਦੇ ਆਂਗੇ। ਇਹ ਸੂਟ ਨੂੰ ਜੀ ਡਿਜ਼ਾਈਨ ਕਰਨ ਲਈ ਜੋ ਜੋ ਸਮਾਨ ਦੀ ਲੋੜ ਹੈ, ਬਰੱਸ਼ ਤੇ ਕਲਰ ਤੇ ਗਲੀਟਰ ਲੈਣਾ ਆਪਾਂ ਨੇ। ਆਪਾਂ ਜੀ ਕੋਈ ਮਰਜ਼ੀ ਕਲਰ ਵਰਤ ਸਕਦੇ ਆਂਗੇ। ਇਹ ਆਪਾਂ ਨੇ ਫੈਬਰਿਕ ਕਲਰ ਲੈ ਲਏ, ਫੈਬਰਿਕ ਕਲਰ ਲੈ ਲਏ ਜੀ। ਇਹਦੇ ਵਿੱਚ ਆਪਾਂ ਨੇ ਰੈੱਡ, ਵਾਈਟ ਤੇ ਗ੍ਰੀਨ ਵਰਤਣਾ ਹੈਗਾ। ਇਹ ਆਪਾਂ ਨੂੰ ਗਲੀਟਰ ਦੀ ਵੀ ਲੋੜ ਪਊਗੀ ਹਨਾ, ਉਹ ਚਾਹੇ ਆਪਾਂ ਸਕਿੱਪ ਵੀ ਕਰ ਸਕਦੇ ਆਂਗੇ, ਆਪਦੀ ਮਰਜ਼ੀ ਨਾਲ ਕਿਹੋ ਜਿਹਾ ਮਰਜ਼ੀ ਕਲਰ ਪਾ ਸਕਦੇ ਹਾਂ ਜੀ। ਆਪਾਂ ਅੱਜ ਛੋਟੇ ਛੋਟੇ ਫਲਾਵਰ ਪਾਵਾਂਗੇ। ਇਹ ਜੀ ਆਪਾਂ ਮੂਰੀਆਂ ਤੇ ਵੀ ਡਿਜ਼ਾਈਨ ਪਾ ਸਕਦੇ ਹਾਂ ਤੇ ਸੂਟ ਦੇ ਵਿੱਚ ਵੀ ਆਪਾਂ ਇਹ ਫਲਾਵਰ ਬਣਾ ਸਕਦੇ ਆਂਗੇ। ਚਲੋ ਜੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਇਹ ਆਪਾਂ ਨੇ ਜੀ ਦੇਖੋ ਰੈੱਡ ਕਲਰ ਲੈ ਲਿਆ ਥੋੜਾ ਜਿਹਾ। ਹੁਣ ਆਪਾਂ ਛੋਟੇ ਛੋਟੇ ਫਲਾਵਰ ਜਿਹੜੇ ਨੇ ਉਹ ਬਣਾਉਣੇ ਨੇਗੇ। ਬਿਲਕੁਲ ਹਲਕਾ ਜਿਹਾ ਆਪਾਂ ਨੇ ਜਿਹੜਾ ਕਲਰ ਲੈ ਲਿਆ। ਪਹਿਲਾਂ ਆਪਾਂ ਹਲਕੀ ਜਿਹੀ ਆਊਟਲਾਈਨ ਕਰ ਲੈਣੀ ਹੈ ਇਸ ਤਰ੍ਹਾਂ। ਹਲਕੇ ਹਲਕੇ ਹੱਥਾਂ ਨਾਲ ਆਪਾਂ ਜਿਹੜੀ ਆਊਟਲਾਈਨ ਹੈ ਇਹਦੀ ਕਰ ਲੈਣੀ ਹੈ। ਇਹ ਆਪਾਂ ਦੋ ਕਲਰ ਲੈ ਕੇ ਨਾ ਇਹਨੂੰ ਡਿਜ਼ਾਈਨ ਕਰਾਂਗੇ। ਇਹ ਜੀ ਚਾਹੇ ਆਪਾਂ ਮੂਰੀਆਂ ਤੇ ਹਨਾ, ਚਾਹੇ ਸੂਟ ਦੇ ਵਿੱਚ ਵੀ ਆਪਾਂ ਜਿਹੜੀਆਂ ਇਹ ਬੂਟੀਆਂ ਪਾ ਸਕਦੇ ਆਂਗੇ। ਬਰੱਸ਼ ਨੂੰ ਬਸ ਜੀ ਆਪਾਂ ਅਪ ਡਾਊਨ ਇਦਾਂ ਕਰਨਾ ਹੈਗਾ, ਉੱਪਰ ਨੀਚੇ ਇਸ ਤਰ੍ਹਾਂ, ਇਸ ਤਰ੍ਹਾਂ ਚਲਾਉਣਾ ਜੀ ਆਪਾਂ ਨੇ ਬਰੱਸ਼। ਇਸ ਤਰ੍ਹਾਂ ਜੀ।
ਇਸੇ ਤਰ੍ਹਾਂ ਆਪਾਂ ਇੱਧਰ ਵੀ ਚੰਗੀ ਤਰ੍ਹਾਂ ਇਹ ਵੀ ਫਲਾਵਰ ਜਿਹੜਾ ਆਪਾਂ ਨੇ ਫਿਲ ਕਰ ਲੈਣਾ ਗਾ। ਇਸ ਤਰ੍ਹਾਂ ਜੀ ਆਪਾਂ ਨਿੱਕੀ ਬੂਟੀ ਦਾ ਕੋਈ ਛੋਟਾ ਫਲਾਵਰ ਹਨਾ, ਐਵੇਂ ਪਾ ਕੇ ਵੀ ਆਪਾਂ ਜਿਹੜੇ ਸੂਟ ਨੂੰ ਡਿਜ਼ਾਈਨ ਕਰ ਸਕਦੇ ਆਂਗੇ। ਜਿਹੜਾ ਆਪਾਂ ਨੇ ਆਊਟਲਾਈਨ ਕਰੀ ਹੈ ਨਾ ਕਲਰ, ਉਹ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਕਲਰ ਬਸ ਜੀ ਆਪਾਂ ਹਲਕਾ ਹਲਕਾ ਹੀ ਲਗਾਵਾਂਗੇ। ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਨੇ ਜਿਹੜਾ ਲਗਾ ਲੈਣਾ ਕਲਰ। ਆਹ ਦੇਖੋ ਜੀ, ਇਸ ਤਰ੍ਹਾਂ। ਕਲਰ ਹੈ ਜੀ ਚੰਗੀ ਤਰ੍ਹਾਂ ਇਹਦੇ ਵਿੱਚ ਰਚਾ ਲੈਣਾ ਹੈਗਾ, ਵਾਈਟ ਜਾਨੀ ਵਿੱਚੋਂ ਰੱਖਣਾ ਆਪਾਂ ਨੇ। ਚੰਗੀ ਤਰ੍ਹਾਂ ਜੀ ਇਹਦੇ ਵਿੱਚ ਮਿਕਸ ਕਰਨਾ ਆਪਾਂ ਨੇ। ਦੇਖੋ ਕਲਰ ਬਰੱਸ਼ ਨਾਲ ਉੱਪਰ ਨੀਚੇ ਉੱਪਰ ਨੀਚੇ ਇਦਾਂ ਕਰਨਾ। ਦੇਖੋ ਹੁਣ ਜੀ ਆਪਾਂ ਦੇਖੋ ਵਾਈਟ ਕਲਰ ਲੈ ਲਿਆ, ਹਲਕਾ ਹਲਕਾ ਆਪਾਂ ਜਿਹੜੀ ਆਊਟਲਾਈਨ ਆ ਵਾਈਟ ਨਾਲ ਕਰਨੀ ਹੈ। ਇਸ ਤਰ੍ਹਾਂ ਹਲਕਾ ਹਲਕਾ ਆਪਾਂ ਜਿਹੜਾ ਵਾਈਟ ਕਲਰ ਲਗਾਉਣਾ ਜੀ। ਇਸ ਤਰ੍ਹਾਂ। ਇਹ ਜਿਹੜਾ ਆਪਾਂ ਨੇ ਵਾਈਟ ਕਲਰ ਲਾਇਆ ਵਿੱਚ ਹੀ ਰਚਾ ਲੈਣਾ ਜੀ, ਨਾਲ ਤਾਂ ਆਪਣੀ ਆਊਟਲਾਈਨ ਹੋ ਜੂਗੀ, ਨਾਲੇ ਜਿਹੜਾ ਬਹੁਤ ਸੋਹਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਹੁਣ ਆ ਦੇਖੋ, ਆਹ ਜਿਹੜਾ ਵਾਈਟ ਹੈ ਨਾਲ ਤਾਂ ਆਪਣੀ ਆਊਟਲਾਈਨ ਹੋ ਗਈ, ਨਾਲੇ ਇਹਨੂੰ ਆਪਾਂ ਵਿੱਚ ਹੀ ਫਿਲ ਕਰਨਾ ਹੈ।
ਇਸ ਤਰ੍ਹਾਂ ਆਪਾਂ ਜਿਹੜੇ ਪੂਰੇ ਨਾ ਫਲਾਵਰ ਨੂੰ ਇੱਦਾਂ ਆਊਟਲਾਈਨ ਜਿਹੜੀ ਵਾਈਟ ਨਾਲ ਕਰ ਲੈਣੀ ਹੈਗੀ। ਇਸ ਤਰ੍ਹਾਂ ਜੀ। ਹੁਣ ਨੀਚੇ ਆਪਾਂ ਜਿਹੜੀ ਗ੍ਰੀਨ ਕਲਰ ਦੀ ਜਿਹੜੀ ਪੱਤੀ ਆ ਉਹ ਬਣਾਵਾਂਗੇ। ਹੁਣ ਜੀ ਆਪਾਂ ਨੇ ਦੇਖੋ ਗ੍ਰੀਨ ਕਲਰ ਲੈ ਲਿਆ, ਹਲਕਾ ਜਿਹਾ ਆਪਾਂ ਗ੍ਰੀਨ ਕਲਰ ਇਹ 'ਤੇ ਲਗਾ ਕੇ ਇਹਦੀ ਜਿਹੜੀ ਪੱਤੀ ਬਣਾਵਾਂਗੇ ਆਪਾਂ ਇਸ ਤਰ੍ਹਾਂ, ਤੇ ਛੋਟੇ ਛੋਟੇ ਇਹਦੇ ਪੱਤੇ ਨੇ ਜਿਹੜੇ ਉਹ ਬਣਾ ਲਾਂਗੇ। ਇਸ ਤਰ੍ਹਾਂ ਜੇ ਦੇਖੋ ਆਪਾਂ ਜਿਹੜੇ ਗ੍ਰੀਨ ਪੱਤੇ ਸੀਗੇ ਉਹ ਵੀ ਬਣਾ ਲਏ। ਕਿੰਨਾ ਸੋਹਣਾ ਆਪਣਾ ਜਿਹੜਾ ਇਹ ਛੋਟਾ ਜਿਹਾ ਫਲਾਵਰ ਬਣ ਕੇ ਤਿਆਰ ਹੋਇਆ ਹੈਗਾ। ਹੁਣ ਆਪਾਂ ਇਹਦੇ ਵਿੱਚ ਵਾਈਟ ਲਾਈਨ ਥੋੜ੍ਹੀ ਲਗਾ ਕੇ ਨਾ ਇਹਨੂੰ ਥੋੜ੍ਹਾ ਜਿਹਾ ਸਜਾ ਜੇ ਲੈਣਾ ਹੈਗਾ। ਇਸ ਤਰ੍ਹਾਂ ਆਪਾਂ ਨੇ ਦੇਖੋ ਗ੍ਰੀਨ ਪੱਤੀਆਂ ਵੀ ਜਿਹੜੀਆਂ ਹਨਾ ਭਰ ਲੈਣੀਆਂ ਨੇਗੀਆਂ। ਹੁਣ ਇਹਦੇ ਵਿੱਚ ਆਪਾਂ ਹਲਕਾ ਹਲਕਾ ਬੂਰ ਦੀ ਤਰ੍ਹਾਂ ਲਗਾਵਾਂਗੇ। ਦੇਖੋ ਜੀ ਕਿੰਨਾ ਸੋਹਣਾ ਜਿਹੜਾ ਆਪਣਾ ਇਹ ਫਲਾਵਰ ਆ ਬਣ ਗਿਆ। ਇਸੇ ਤਰ੍ਹਾਂ ਜੀ ਆਪਾਂ ਇੱਥੇ ਵੀ ਫਲਾਵਰ ਪਾਉਣੇ ਆ ਇੱਕ ਇਦਾਂ ਦਾ ਹੀ। ਦੇਖੋ ਆਪਾਂ ਨੇ ਆਹ ਦੋਵੇਂ ਫਲਾਵਰ ਇੱਕੋ ਜਿਹੇ ਬਣਾ ਲਏ। ਇੱਥੇ ਆਪਾਂ ਜੀ ਚਾਹੇ ਛੋਟੇ ਫਲਾਵਰ ਵੀ ਪਾ ਸਕਦੇ ਆਂਗੇ, ਚਾਹੇ ਇੱਦਾਂ ਦੀ ਫਲਾਵਰ ਆਪਾਂ ਇੱਕ ਇੱਥੇ ਪਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਜਿਹੜਾ ਮੂਹਰੀਆਂ ਦਾ ਡਿਜ਼ਾਈਨ ਜਾਂ ਸੂਟ 'ਤੇ ਇੱਦਾਂ ਹਨਾ ਆਪਾਂ ਬਣਾ ਸਕਦੇ ਆਂਗੇ। ਇਹ ਜੀ ਹੁਣ ਆਪਾਂ ਗਲੀਟਰ ਲਾਵਾਂਗੇ ਜਿੱਥੇ ਇੱਥੇ ਆਪਾਂ ਨੇ ਆਊਟਲਾਈਨ ਕਰੀ ਹੋਈ ਹੈ ਇਸ ਤਰ੍ਹਾਂ ਜੀ। ਪੂਰੇ ਸੂਟ 'ਤੇ ਆਪਾਂ ਨੇ ਜਿਹੜਾ ਇੱਦਾਂ ਬਣਾ ਲੈਣਾ। ਜੀ ਆਪਾਂ ਇੱਦਾਂ ਬਣਾਵਾਂਗੇ ਤਰ੍ਹਾਂ ਜੀ ਆਪਾਂ ਇੱਧਰ ਵੀ ਇਸ ਤਰ੍ਹਾਂ ਆਪਾਂ ਕਿਵੇਂ ਵੀ ਫਲਾਵਰ ਨੂੰ ਹਨਾ ਡੈਕੋਰੇਟ ਕਰ ਸਕਦੇ ਆਂਗੇ, ਆਹ ਪੱਤੀਆਂ 'ਚ ਵੀ ਲਗਾ ਸਕਦੇ ਆਂਗੇ। ਆਪਾਂ ਜੀ ਉੱਪਰ ਉੱਪਰ ਲਗਾ ਲਿਆ ਇਹਦੇ। ਕਿੰਨੇ ਸੋਹਣੇ ਜਿਹੜੇ ਆਪਣੇ ਫਲਾਵਰ ਨੇ ਬਣ ਕੇ ਤਿਆਰ ਹੋਏ ਨੇਗੇ। ਗਲੀਟਰ ਦੇਖੋ ਜੀ ਆਪਣਾ ਇਹ ਸੁੱਕ ਗਿਆ, ਦੋਵੇਂ ਫਲਾਵਰਾਂ ਤੇ ਲਗਾਇਆ ਸੀਗਾ। ਕਿੰਨੇ ਸੋਹਣੇ ਜਿਹੜੇ ਛੋਟੇ ਛੋਟੇ ਫਲਾਵਰ ਆਪਾਂ ਨੇ ਬਣਾਏ ਨੇ, ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇਗੇ। ਸਾਨੂੰ ਤਾਂ ਜੀ ਦੇਖੋ ਬਹੁਤ ਸੋਹਣੇ ਲੱਗ ਰਹੇ ਨੇ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਕਿੱਦਾਂ ਦੇ ਫਲਾਵਰ ਲੱਗਦੇ ਨੇਗੇ। ਇਸ ਤਰ੍ਹਾਂ ਜੀ ਆਪਾਂ ਬਹੁਤ ਹੀ ਘੱਟ ਸਮੇਂ ਵਿੱਚ ਹਨਾ ਛੋਟੇ ਛੋਟੇ ਫਲਾਵਰ ਇਹ ਦੁਪੱਟਿਆਂ ਤੇ ਸੂਟਾਂ ਤੇ ਪਾ ਕੇ ਆਪਾਂ ਸੂਟਾਂ ਨੂੰ ਜਿਹੜਾ ਤੇ ਦੁਪੱਟਿਆਂ ਨੂੰ ਡਿਜ਼ਾਈਨ ਦੇ ਸਕਦੇ ਹਾਂ ਜੀ। ਬਿਲਕੁਲ ਈਜ਼ੀ ਤਰੀਕੇ ਨਾਲ ਆਪਾਂ ਦੇਖੋ ਇਹ ਕਰੇ ਨੇਗੇ। ਹੈਂਡ ਪੇਂਟ ਆਪਾਂ ਜਿਹੜਾ ਇਹ ਸੂਟ ਤੇ ਕੀਤਾ ਜੀ। ਇਸ ਤਰ੍ਹਾਂ ਆਪਾਂ ਮੋਹਰੀਆਂ ਨੂੰ ਤੇ ਸੂਟਾਂ ਨੂੰ ਇਦਾਂ ਡਿਜ਼ਾਈਨ ਕਰ ਸਕਦੇ ਹਾਂ। ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਜਿਹੜੀਆਂ ਭੈਣਾਂ ਆਪਣੇ ਚੈਨਲ ਨਾਲ ਨਵੇਂ ਜੁੜੇ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।